ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਮਾਨਸਾ ਖੁਰਦ ਵਿਖੇ। ਤੇ ਦੋਸਤੋ, ਇੱਥੇ ਤੁਹਾਨੂੰ ਟਰੱਕ ਡਰਾਇਵਰ ਫਿਲਮ ਦੀ ਸ਼ੂਟਿੰਗ ਦਾ ਜਿਹੜਾ ਦੂਜਾ ਭਾਗ ਅੱਜ ਦਿਖਾਉਣ ਜਾ ਰਹੇ ਹਾਂ। ਇਹ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਲੋਕੇਸ਼ਨ ਦੇਖ ਰਹੇ ਹੋ ਇਹ ਵੀਡੀਓ ਦੇ ਵਿੱਚ, ਜਿਹੜੀ ਆਪਾਂ ਨਾਲ ਸਕਰੀਨਸ਼ਾਟ ਲਾਇਆ। ਇਹ ਜਿਹੜੇ ਦਰਵਾਜ਼ੇ ਤੁਸੀਂ ਦੇਖ ਰਹੇ ਹੋ, ਇਹ ਜਿੱਥੇ ਮੌਜੂਦਾ ਇਹ ਗੱਡੀਆਂ ਖੜ੍ਹੀਆਂ ਨੇ, ਇਸ ਜਗ੍ਹਾ ਦੇ ਉੱਪਰ ਉਹ ਦਰਵਾਜ਼ੇ ਸੀ ਤੇ ਇਹ ਸਾਹਮਣੇ ਵਾਲੇ ਪਾਸਾ ਉਸ ਸਮੇਂ ਖਾਲੀ ਸੀ ਤੇ ਇਸ ਜਗ੍ਹਾ ਤੇ ਉਹ ਸੀਨ ਆ ਜਿਹੜੇ ਸਾਰੇ ਫਿਲਮਾਏ ਗਏ ਨੇ। ਹੁਣ ਇਹ ਜਿਹੜਾ ਦਰਵਾਜ਼ੇ ਵਗੈਰਾ ਉਹ ਢਹਿ ਚੁੱਕੇ ਨੇ। ਤੇ ਇਹ ਜਿਹੜੀ ਇੱਕ ਦੋਸਤੋ ਪੁਰਾਣਾ ਦਰਵਾਜ਼ਾ ਜਿਹੜਾ ਤੁਸੀਂ ਇਹ ਕਮਰਾ ਦੇਖ ਰਹੇ ਹੋ, ਇਹ ਅੱਗੇ ਥੜਾ ਵੀ ਉਹੀ ਹੈ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਬਾਕੀ ਇਹ ਜਿਹੜਾ ਹੁਣ ਕੰਧ ਆ ਥੋੜ੍ਹੀ ਅੱਗੇ ਕਰਕੇ ਕਰ ਦਿੱਤੀ ਗਈ ਆ। ਕਾਫੀ ਸਾਰਾ ਜਿਹੜਾ ਸੀਨ ਆ ਇੱਥੋਂ ਦਾ ਫਿਲਮਾਇਆ ਗਿਆ। ਉਸ ਤੋਂ ਬਾਅਦ ਦੋਸਤੋ, ਇਹ ਸਾਹਮਣੇ ਜਿਹੜਾ ਤੁਸੀਂ ਚੁਬਾਰਾ ਦੇਖ ਰਹੇ ਹੋ, ਇਹਦੇ ਸਾਹਮਣੇ ਵੀ ਜਿਹੜੇ ਲੜਾਈ ਵਾਲੇ ਸੀਨ ਹੋਏ ਆ, ਇਹ ਬਿਲਕੁਲ ਲੋਕੇਸ਼ਨ ਉਸੇ ਸਮੇਂ ਦੀ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ। ਤੇ ਨਾਲ ਨਾਲ ਤੁਸੀਂ ਸਕਰੀਨਸ਼ਾਟ 'ਚ ਦੇਖ ਰਹੇ ਹੋ, ਇਹ ਜਦੋਂ ਟਰੱਕ ਲੈ ਕੇ ਇੱਥੋਂ ਜਾਂਦੇ ਆ ਤਾਂ ਇਹ ਗਲੀ ਉਹੀ ਸੇਮ ਉਹੀ ਰੰਗ ਆ। ਇਸ ਗਲੀ ਵਿੱਚ ਦੀ ਜਦੋਂ ਇੱਥੋਂ ਟਰੱਕ ਲੈ ਕੇ ਜਾ ਰਹੇ ਆ, ਉਹ ਸੀਨ ਫਿਲਮਾਇਆ ਗਿਆ ਹੈ। ਉਸ ਤੋਂ ਬਾਅਦ ਦੋਸਤੋ, ਇਹ ਜਿਹੜਾ ਸੀਨ ਆ, ਇਹ ਸਾਰਾ ਜਿਹੜਾ ਇੱਥੇ ਛੱਪੜ ਦੇ ਕੋਲ ਇੱਕ ਬੋਹੜ ਦਾ ਦਰਖਤ ਆ, ਉੱਥੇ ਸਾਰੇ ਫਿਲਮਾਏ ਗਏ ਆ। ਇਹ ਗੱਡੇ ਦੇ ਪਿਛਲੇ ਪਾਸੇ ਆ ਮਿੱਟੀ ਦੇ ਵਿੱਚ ਜਿਹੜਾ ਦਰਖਤ ਆ, ਇਹ ਤੁਸੀਂ ਪਿੱਛੇ ਦੇਖ ਰਹੇ ਹੋ, ਮੌਜੂਦਾ ਹੁਣ ਵੀ ਉਸੇ ਤਰ੍ਹਾਂ ਇਹ ਸੇਮ ਲੋਕੇਸ਼ਨ ਆ। ਤੇ ਇਹ ਇੱਥੇ ਦੋਸਤੋ ਇੱਕ ਛੱਪੜ ਆ, ਛੱਪੜ ਦੇ ਦੁਆਲੇ ਦੀ ਇਹ ਸਾਰਾ ਜਿਹੜਾ ਸੀਨ ਘੁੰਮ ਕੇ ਲਿਆ ਹੋਇਆ। ਕਾਫੀ ਸਾਰਾ ਹਿੱਸਾ ਸੀ ਜਿਹੜਾ ਇਸ ਫਿਲਮ ਦਾ ਟਰੱਕ ਡਰਾਇਵਰ ਦਾ ਇੱਥੇ ਮਾਨਸਾ ਖੁਰਦ ਦੇ ਵਿੱਚ ਫਿਲਮਾਇਆ ਗਿਆ ਸੀ। ਇਸ ਤੋਂ ਪਿਛਲੇ ਭਾਗ ਦੇ ਵਿੱਚ ਤੁਹਾਨੂੰ ਪਿੰਡ ਖੜਕ ਸਿੰਘ ਵਾਲਾ ਦੀਆਂ ਲੋਕੇਸ਼ਨਾਂ ਦਿਖਾਈਆਂ ਸੀ ਤੇ ਅੱਜ ਦੋਸਤੋ ਤੁਹਾਨੂੰ ਮਾਨਸਾ ਖੁਰਦ ਦੀਆਂ ਜਿਹੜੀਆਂ ਲੋਕੇਸ਼ਨਾਂ ਨੇ ਜਿੱਥੇ ਫਿਲਮ ਟਰੱਕ ਡਰਾਇਵਰ ਬਣੀ ਆ, ਇਹਦੇ ਵਿੱਚ ਆਪਾਂ ਨਾਲ ਨਾਲ ਵੀਡੀਓ ਵੀ ਲਾਈਆਂ ਨੇ। ਤੁਸੀਂ ਉਹ ਵੀਡੀਓ ਦੇਖੋਗੇ ਤਾਂ ਤੁਹਾਨੂੰ ਬਰਾਬਰ ਆ ਜਿਹੜੇ ਸੀਨ ਪਤਾ ਲੱਗ ਜਾਣਗੇ ਕਿ ਕਿਹੜਾ ਸੀਨ ਸੀ ਜਿਹੜਾ ਕਿਹੜੀ ਜਗ੍ਹਾ ਤੇ ਫਿਲਮਾਇਆ ਗਿਆ ਸੀ। ਸਮਾਂ ਕਾਫੀ ਹੋਣ ਕਰਕੇ ਦੋਸਤੋ ਨਿਸ਼ਾਨੀਆਂ ਬਿਲਕੁਲ ਮੈਚ ਤਾਂ ਨਹੀਂ ਕਰਦੀਆਂ, ਪਰ ਜਿਹੜੀਆਂ ਜਿਹੜੀਆਂ ਲੋਕੇਸ਼ਨਾਂ ਸੀ ਉਹਨਾਂ ਲੋਕੇਸ਼ਨਾਂ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ। ਇਹ ਬਾਅਦ ਦੇ ਵਿੱਚ ਇਹ ਬੋਹੜ ਦਾ ਜਿਹੜਾ ਦਰਖਤ ਆ, ਇਹਦੀ ਚਾਰ ਦੀਵਾਰੀ ਵਗੈਰਾ ਕਰਤੀ ਆ ਤੇ ਇਹ ਜਿਹੜੇ ਲੜਾਈ ਵਾਲੇ ਸੀਨ ਨੇ ਉਹ ਇੱਥੇ ਹੀ ਫਿਲਮਾਏ ਗਏ। ਇਸ ਤੋਂ ਇਲਾਵਾ ਦੋਸਤੋ ਪਿੰਡ ਕੋਟ ਲੱਲੂ ਬਿਲਕੁਲ ਇਸ ਦੇ ਨਾਲ ਹੀ ਆ, ਉੱਥੇ ਜਿਹੜਾ ਗਾਣਾ ਇਹ ਫਿਲਮਾਇਆ ਗਿਆ ਸੀ ਸਾਹਮਣੇ ਵਾਲੇ ਘਰਾਂ 'ਚ। ਇੱਥੇ ਨਿੰਮ ਆ ਜਿਹੜੀ ਉਹ ਹੁਣ ਵੀ ਮੌਜੂਦ ਹੈ, ਮੈਨੂੰ ਰੱਖ ਲੈ ਕੈਲੰਡਰ ਯਾਰਾ ਲੰਮਿਆਂ ਰੂਟਾਂ ਤੇ, ਉਹ ਗਾਣੇ ਦੀ ਸ਼ੂਟਿੰਗ ਇਹ ਸਾਹਮਣੇ ਉਦੋਂ ਘਰ ਜਿਹੜਾ ਇਕੱਠਾ ਸੀ ਇੱਥੇ ਫਿਲਮਾਈ ਗਈ ਸੀ। ਤੇ ਦੋਸਤੋ, ਤੁਹਾਨੂੰ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ।